ਕਿੰਨਾ ਬੰਨਿਆ ਤੈਨੂੰ ਕਿੰਨਾ ਬੰਨਿਆ ਮੈਂ ਬੰਨਿਆ ਨਾ ਦੱਸ ਮੈਂ ਬੰਨਿਆ ਆਸੀ ਬੰਨਿਆ ਤੂੰ ਖਿੱਚ ਫੜ ਮੈਂ ਬੰਨਿਆ ਆਸੀ ਬੰਨਿਆ ਆਸੀ ਬੰਨਿਆ ਆਹ ਜੇ ਤੂੰ ਆਏ ਮੁੰਡਾ ਨਹੀਂ ਅੰਦਰ ਪੂਰੀ ਦੇ ਅੰਦਰ ਸੇਠਾ ਕੇ ਸਾਰੇ ਵਿੱਚ ਬੰਨਾਂ ਦਾ ਖਰਜ ਆਉਂਦਾ ਕਰ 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 ਤੇ ਵੀ ਰੋਟਾ ਖਾਂਦੇ ਬਾਅਦ ਬਾਅਦ ਵੀ ਬੋਲ ਕਰਦੇ ਆਂ ਫਾਸੀ ਦੇਦੀ ਮੈਨੂੰ ਠੀਕ ਹੈ ਬੋਲ ਨਾ ਬੋਲ ਨਾ ਬੋਲਾਂਗੇ ਅਸੀਂ ਬੋਲ ਗਏ ਅਸੀਂ ਬੋਲਾਂਗੇ ਕਿਹੜੇ ਪਿੰਡ ਦੇ ਹੋ ਜੰਸੂਆ ਪਿੰਡ ਦੇ ਇੱਕ ਜਿਹੜਾ ਮਾਮਲਾ ਸਾਹਮਣੇ ਆ ਰਿਹਾ ਵੀਡੀਓ ਆ ਉਹ ਜਿਹਦੇ ਬੰਨ ਕੇ ਕੁੱਟ ਰਹੇ ਤੋਂ ਕੁੱਟ ਰਹੇ ਆ ਹਾਂਜੀ ਮੈਨੂੰ ਜੋ ਕੁੱਟ ਰਹੇ ਜੀ ਦੇਖੋ ਨਾ ਮੈਨੂੰ ਮੁੰਡੇ ਦਾ ਪਤਾ ਸੀ ਨਾ ਕੁੜੀ ਦਾ ਪਤਾ ਸੀ ਨਾ ਮੈਨੂੰ ਉਹਨਾਂ ਦੀ ਗੱਲਬਾਤ ਦਾ ਕੋਈ ਪਤਾ ਸੀ ਮੈਂ ਤਾਂ ਵੈਸੇ ਹੀ ਪਤਾ ਲੈਣ ਆਈ ਸੀ ਵਿਜਵਾਕਾਂ ਦਾ ਮੇਰੇ ਬਹੂ ਵੀ ਮੁੰਡਾ ਵੀ ਨਾਲ ਆਏ ਸੀ ਛੋਟੇ ਤੇ ਮੈਂ ਉਹਨਾਂ ਦਾ ਪਤਾ ਲੈਣਾ ਸੀ ਭਤੀਜੇ ਦਾ ਵੀ 95 ਛੁੱਟਾ ਲੱਗਿਆ ਨੇ ਨਾ ਮੈਂ ਉਹਦਾ ਪਤਾ ਲੈਣਾ ਸੀ ਫਿਰ ਇਹ ਨਹੀਂ ਪਤਾ ਮੈਂ ਚੋਕੇ ਚ ਜਾ ਰਹੀ ਸੀ ਉਹਦੇ ਕੁੜੀ ਦੇ ਸਹੁਰੇ ਨੇ ਮੇਰੇ ਬਾਲਾਂ ਤੋਂ ਫੜ ਕੇ ਫਿਰ ਉਹਦੀ ਮਾਂ ਵੀ ਸਾਰੇ ਮੁੰਡੇ ਵੀ ਸਾਰਿਆਂ ਨੇ ਮੈਨੂੰ ਬੰਨ ਤਰ ਰੱਸੇ ਨਾਲ ਫਿਰ ਮੇਰੇ ਕੱਪੜੇ-ਕੁੱਪੜੇ ਵੀ ਫੜਨੇ ਤੇਰੇ ਗੱਲੇ ਤੋਂ ਮੇਰਾ ਸਾਰਾ ਸੂਟ ਵੀ ਫੜਿਆ ਆ ਤੇ ਬਾਕੀ ਪੁਲਿਸ ਆਈ ਸੀ ਪਿੰਡ ਸਾਰਾ ਇਕੱਠਾ ਸੀ 5-600 ਬੰਦਾ ਸੀ ਤੇ ਕਿਸੇ ਨੇ ਨਹੀਂ ਮੈਨੂੰ ਛਡਾਇਆ ਫਿਰ ਪੁਲਸ ਵਾਲੇ ਆਏ ਦੋ ਮੁਕਲ ਫਿਰ ਉਹਨਾਂ ਨੂੰ ਉਸ ਵਿੱਚ ਕਿਹਾ ਬਿਛਾੜ ਛੱਡ ਦੋ ਉਹ ਕਹਿੰਦੇ ਨਹੀਂ ਅਸੀਂ ਨਹੀਂ ਛੱਡਣਾ ਬੀ ਦੀ ਬੇਇੱਜ਼ਤੀ ਕਰਨੀ ਅਸੀਂ ਵੀ ਕੱਪੜੇ ਉਤਾਰ ਕੇ ਨੂੰ ਸਾਰੇ ਪਿੰਡੇ ਚ ਘੁਮਾਣਾ। ਕੀ ਕਰਦੀ ਵਰਦਾ ਕੀ ਕਹਿੰਦੇ ਸੀ ਉਹ? ਉਹ ਕਹਿੰਦੇ ਵੀ ਤੈਨੂੰ ਆਪਣੇ ਮੁੰਡੇ ਦਾ ਪਤਾ ਹੈ। ਹਾਂ। ਵੀ ਤੁਹਾਡਾ ਮੁੰਡਾ ਕਿੱਥੇ ਹੈ? ਮੁੰਡੇ ਨੇ ਤੁਹਾਡੇ ਨਾਲ ਕੀ ਕੀਤਾ ਸੀ? ਮੇਰੇ ਮੁੰਡੇ ਦਾ ਪਤਾ ਨਹੀਂ ਮੈਨੂੰ ਅਜੇ ਤਾਂ ਮੈਨੂੰ ਇਹ ਵੀ ਨਹੀਂ ਪਤਾ ਹੁਣ ਤੱਕ ਮੇਰੇ ਕੋਲ ਨਾ ਮੁੰਡੇ ਦਾ ਫੋਨ ਆਇਆ ਨਾ ਮੁੰਡੇ ਦਾ ਨੰਬਰ ਮੈਂ ਉਹਨਾਂ ਨੂੰ ਦਿੱਤਾ ਸੀ ਮੈਂ ਉਹਨਾਂ ਨੂੰ ਕਿਹਾ ਸੀ ਵੀ ਜੋ ਵੀ ਕਾਰਵਾਈ ਹੁੰਦੀ ਹੈ ਮੈਂ ਤੁਹਾਡੇ ਨਾਲ ਚੱਲਦੀ ਆਂ ਤੁਹਾਡੇ ਨਾਲ ਹੀ ਲੱਭਣ ਜਾਂਦੀ ਆਂ ਜਿੱਥੇ ਵੀ ਜਾਓਗੇ ਤੁਸੀਂ ਤੁਹਾਡੇ ਨਾਲ ਆ ਮੈਂ। ਫਿਰ ਉਹਨਾਂ ਨੇ ਇੱਕ ਵੀ ਨਹੀਂ ਸੁਣੀ ਉੱਥੇ ਮੈਨੂੰ ਬੰਨ ਕੇ ਖੜਾਤਾ ਸਾਰੇ ਬੰਦੇ ਪਿੰਡ ਦੇ ਇਕੱਠੇ ਜੀ ਕਿਸੇ ਨੇ ਨਹੀਂ ਚੜਾਇਆ ਦੋ ਪੁਲਸ ਵਾਲਿਆ ਫਿਰ ਉਹਨਾਂ ਪੁਲਸ ਵਾਲਿਆਂ ਦੇ ਕਹਿਣੇ ਤੇ ਵੀ ਉਹਨਾਂ ਨੇ ਨਹੀਂ ਛੱਡਿਆ ਫਿਰ ਬਾਅਦ ਵਿੱਚ ਗੱਡੀ ਲੇਡੀਜ਼ ਪੁਲਿਸ ਦੀ ਆਈ ਫਿਰ ਉਹਨਾਂ ਨੇ ਮੈਨੂੰ ਚੜਾਇਆ ਜਲਦੀ ਜਲਦੀ ਕਾਰਜ ਬਿਠਾਇਆ ਫਿਰ ਚੌਂਕੀ ਲੈ ਗਏ ਫਿਰ ਚੌਂਕੀ ਦੇ ਵਿੱਚ ਆ ਕੇ ਉਹਨਾਂ ਨੇ ਫਿਰ ਹਮਲਾ ਕਰਤਾ ਚੌਂਕੀ ਦੇ ਵਿੱਚ ਚੌਂਕੀ ਚ ਲਾਠੀ ਚਾਰ ਚੱਲੀ ਐ ਕਿ ਉਹਨਾਂ ਤੇ ਬਹੁਤ ਜ਼ਿਆਦਾ ਹਮਲਾ ਹੋਇਆ ਪੁਲਸ ਵਾਲਿਆਂ ਦੇ ਕੀ ਲੈਂਦੇ ਐ ਕੀ ਕਹਿੰਦੇ ਐ ਉਹ ਤਾਂ ਕਹਿੰਦੇ ਨੇ ਵੀ ਤੁਸੀਂ ਮੁੰਡਾ ਪੈਸ ਕਰੋ ਵੀ ਮੁੰਡਾ ਹੁਣ ਮੈਨੂੰ ਪਤਾ ਹੀ ਨਹੀਂ ਜਦ ਕਿਤਾ ਹਾਂ ਉਹਨਾਂ ਦੀ ਕੁੜੀ ਉਹ ਵਧਾ ਲੈ ਗਿਆ ਕੀ ਕਹਿੰਦੇ ਹਾਂ ਉਹਨਾਂ ਦੀ ਨੋ ਭਜਾ ਕੇ ਲੈ ਗਿਆ ਮੁੰਡਾ ਉਹ ਵਿਆਹੀ ਹੋਈ ਸੀ ਉਹ ਵਿਆਹੀ ਸੀ ਦੋ ਬੱਚਿਆਂ ਦੀ ਮਾਂ ਹੈ ਆਪਣਾ ਮੁੰਡਾ ਕੁਮਾਰਾ ਮੇਰਾ ਮੁੰਡਾ ਕੁਮਾਰਾ ਹੈ 18 ਸਾਲਾਂ ਦਾ ਜਿਹੜਾ ਹੁਣ ਲੱਗਿਆ ਹੈ ਤੇ ਕੀ ਕੰਮ ਕਰਦਾ ਹੋ ਮੁੰਡਾ ਮੇਰਾ ਇੱਧਰ ਕੰਡੇ ਤੇ ਲੱਗਿਆ ਸੀ ਤੇ ਤੁਸੀਂ ਇੱਥੇ ਰਾਜਪੁਰੇ ਨਹੀਂ ਰਹਿੰਦੇ ਨਹੀਂ ਮੈਂ ਰਾਜਪੁਰੇ ਨੂੰ ਲੁਧਿਆਣਾ ਰਹਿ ਰਹੀ ਆ ਸਭ ਸਾਰੀ ਦੁਨੀਆਂ ਨੂੰ ਪਤਾ ਵੀ ਮੈਂ ਲੁਧਿਆਣਾ ਹੀ ਰਹਿਣੀ ਆ ਅੱਛਾ ਹੋਰ ਇੱਥੇ ਮੇਰੇ ਕੋਲ ਕੌਣ ਰਹਿ ਰਿਹਾ ਪ੍ਰੋਵਾਈਡ ਇੱਥੇ ਮੇਰੇ ਬੱਚੇ ਰਹਿ ਰਹੇ ਨੇ ਅੱਛਾ ਹਾਂ ਫਿਰ ਜਦੋਂ ਤੁਸੀਂ ਇੱਥੇ ਪਹੁੰਚੇ ਉਹਨਾਂ ਨੇ ਕੀ ਕੀਤਾ ਮੇਰੇ ਨਾਲ ਉਹਨਾਂ ਨੇ ਮੈਨੂੰ ਫਾੜ ਕੇ ਬੰਨ ਲਿਆ ਕੱਪੜੇ-ਕੋਪੜੇ ਮੇਰੇ ਫਾੜਨੇ ਬਹੁਤ ਜ਼ਿਆਦਾ ਕੁੱਟਮਾਰ ਵੀ ਬਹੁਤ ਜ਼ਿਆਦਾ ਕਰੀ ਆ ਦੇਖੋ ਮੇਰੇ ਸਾਰੇ ਨਿਸ਼ਾਨ ਨੇ ਹੱਥਾਂ ਦੇ ਸਾਰੇ ਸੇਨਾ ਮੈਨੂੰ ਬੰਨਤਾ ਸਾਰੇ ਪਿੰਡ ਦੇ ਗਵਾਹ ਜੋ ਵੀ ਹੈ ਵੀ ਮੇਰੇ ਨਾਲ ਇਦਾਂ ਦੀ ਕਿਮਿਆ ਬਣੀ ਹੈ ਵੀ ਮੈਨੂੰ ਤਾਂ ਵੀ ਪਤਾ ਹੀ ਨਹੀਂ ਸੀ ਵੀ ਮੇਰੇ ਮੁੰਡੇ ਨੇ ਕੀ ਕੀਤਾ ਜਾਂ ਨਹੀਂ ਕੀਤਾ ਫੁਣੋਂ ਆਪੀ ਜ਼ਿੰਮੇਵਾਰ ਨੇ ਮੁੰਡਾ ਆਪਣੇ ਆਪ ਲੱਭਣ ਨਾਲ ਲੱਭਣ ਮੇਰਾ ਕੋਈ ਹੋਰ ਨਹੀਂ ਜੇ ਮੁੰਡੇ ਨੇ ਕੀਤਾ ਫਿਰ ਵੀ ਸਰੇਆ ਬੰਨ ਕੇ ਜਿਵੇਂ ਉਹਨਾਂ ਨੇ ਕੰਮ ਕੀਤਾ ਤੁੰਗ ਬੰਨ ਤੇ ਆ ਕੱਪੜੇ ਫਾੜ ਤੇ ਬੇਇਜ਼ਤੀ ਕੀਤੀ ਫਿਰ ਉਸ ਤੋਂ ਬਾਅਦ ਬਹੁਤ ਸਮੋਕੇ ਤੱਕ ਪੁਲਿਸ ਆਈ ਸੀ ਪੁਲਸ ਆਈ ਸੀ ਪਹਿਲਾਂ ਦੋ ਮੁਲਾਜ਼ਮ ਆਏ ਸੀ ਉਹਨਾਂ ਦੇ ਕਹਣੇ ਤੋਂ ਉਹਨਾਂ ਨੇ ਨਹੀਂ ਛੱਡਿਆ ਫਿਰ ਦੂਜੀ ਵਾਰ ਗੱਡੀ ਲੇਡੀਜ਼ ਪੁਲਿਸ ਦੀ ਆਈ ਹੈ ਫਿਰ ਲੇਡੀਜ਼ ਪੁਲਿਸ ਨੇ ਹੀ ਮੈਨੂੰ ਛਡਾਇਆ ਫਿਰ ਤੁਹਾਨੂੰ ਅਧਿਕਲ ਕਰਾਇਆ ਹਾਂ ਹਾਂ ਜੀ ਦਾਖਲ ਕਰਾਇਆ ਉਹ ਹੱਥੋਂ ਤੁਹਾਨੂੰ ਫੋਟੋਆਂ ਰੈਫਰ ਕਰਦੇ ਹਾਂ ਹਾਂ ਬਗਾਧਾ ਲੱਗੀਆਂ ਤੁਹਾਨੂੰ ਝੋਟਾਂ ਹਾਂਜੀ 4 ਤਰੀਕ ਨੂੰ ਪਿੰਡ ਜਸੂਏ ਚ ਇੱਕ ਇਨਫੋਰਮੇਸ਼ਨ ਇੱਕ ਕਾਲ ਕੀਤੀ ਗਈ ਕਿ ਲੜਾਈ ਝਗੜਾ ਹੋ ਰਿਹਾ ਹੈ ਤੇ ਸਾਡੇ ਉੱਥੇ ਚੌਕੇ ਇੰਚਾਰ ਸੁਭਾ ਸਿੰਘ ਵੱਲੋਂ ਜਦੋਂ ਉੱਥੇ ਪੁੱਜਿਆ ਗਿਆ ਤਾਂ ਪਤਾ ਲੱਗਿਆ ਇੱਕ ਲੇਡੀ ਨੂੰ ਉੱਥੇ ਪਿੱਲਰ ਦੇ ਨਾਲ ਬੰਦਕ ਬਣਾ ਕੇ ਉਹਦੀ ਕੁੱਟਮਾਰ ਕੀਤੀ ਜਾ ਰਹੀ ਸੀ ਤੇ ਉੱਥੇ ਉਹਨਾਂ ਵੱਲੋਂ ਵੀਡੀਓ ਵਗੈਰਾ ਹੀ ਬਣਾਈ ਜਾ ਰਹੀ ਸੀ ਕਿ ਉੱਥੇ ਐਕਸ਼ਨ ਲੰਦੇ ਹੋਏ ਉੱਥੇ ਲੇਡੀ ਨੂੰ ਤਾਂ ਛਡਵਾਇਆ ਗਿਆ ਤੇ ਜਿਹੜੇ ਉੱਥੇ ਦੋਸ਼ੀ ਸੀਗੇ ਜਿਹੜਾਂ ਦੀ ਪਛਾਣ ਹੋਈ ਐ 6 ਦੋਸ਼ੀ ਸੀਗੇ ਉਹਨਾਂ ਦਾ ਨਾਮ ਜਦ ਕਰਕੇ ਦੋਨਾਂ ਦੀ ਅਰੈਸਟ ਪੈ ਚੁੱਕੀ ਐ ਤੇ ਬਾਕੀ ਨੂੰ ਵੀ 33 ਗ੍ਰਫਤਾਰੀ ਕਰ ਲਈ ਜੀ ਸਰ ਨੂੰ ਪਤਾ ਲੱਗਿਆ ਜੀ ਕਾਰਨ ਕੀ ਸੀ ਕਿਉਂ ਗੋਟੇਵਾਰ ਕਰ ਲਿਆ ਕਾਰਨ ਪਿੱਛੇ ਉਹਨਾਂ ਦੇ ਸੀਗਾ ਕਿ ਜਿਹੜੇ ਲੇਡੀ ਦਾ ਬੇਟਾ ਸੀਗਾ ਉਹ ਪੜੋਸੀਆਂ ਦੀ ਕਿਤੇ ਕੁੜੀ ਨਾਲ ਕੋਈ ਉਹਨਾਂ ਦੀ ਕੋਈ ਸੀਗਾ ਕਿ ਕੋਈ ਅਫੇਅਰ ਐ ਤੇ ਉਹਨੂੰ ਭਜਾ ਕੇ ਲੈ ਗਏ ਉਸ ਗੱਲ ਪਿੱਛੇ ਉਹਨਾਂ ਦੇ ਹਾਜ ਜੋਸ਼ ਚ ਆ ਕੇ ਉਹਨਾਂ ਨੇ ਉਹਨੂੰ ਫੜ ਕੇ ਕੁੱਟਿਆ ਗਿਆ ਤੇ ਕੁੱਟਿਆ ਐ ਪਰਚਾ ਸੱਚੀ ਦੇ ਬਿਆਨ ਨਾਲ ਦਰਜ ਕੀਤਾ ਜੀ ਪਰਚਾ ਲੇਡੀ ਦੇ ਬਿਆਨਾਂ ਤੇ ਦਰਜ ਕੀਤਾ ਗਿਆ ਉਹ ਲੇਡੀ ਨੂੰ ਕੁੱਟਿਆ ਗਿਆ ਸੀਗਾ ਮਰ ਰਿਪੋਰਟ ਸੀਗੀ ਤੇ ਉਹਦੇ ਬਿਆਨਾਂ ਤੇ ਪਰਚਾ ਦਰਜ ਹੋਇਆ ਸਰ ਕੁੱਟਣ ਵਾਲੇ ਵਿੱਚ ਸਾਰੇ ਬੰਦੇ ਸੀਗੇ ਵਿੱਚ ਲੇਡੀਜ਼ ਵੀ ਨੇ ਦੋ ਅਣਪਛਾਤੀਆਂ ਲੇਡੀਆਂ ਵੀ ਨੇ ਤੇ ਦੋ ਅਣਪਛਾਤੇ ਉਹ ਵੀ ਨੇ ਮੈਨੂ ਵੀ ਨੇ ਤੇ ਛਿਆਂ ਦੇ ਬਾਈ ਨੇਮ ਨੇ ਉਹ ਆਈਡੈਂਟੀਫਾਈ ਹੋ ਗਏ ਨੇ ਦੋ ਗ੍ਰਿਫਤਾਰ ਵੀ ਹੋ ਗਏ ਨੇ ਚਾਰ ਵੀ ਜਲਦੀ ਗ੍ਰਿਫਤਾਰ ਕੀਤੇ ਆ ਉਹਨਾਂ ਨੇ ਬਾਕੀਆਂ ਨੂੰ ਜਲਦੀ ਹੀ ਗ੍ਰਿਫਤਾਰ ਜਲਦੀ ਗ੍ਰਿਫਤਾਰ ਕੀਤੀ ਯਾਨੀ ਇਹ ਜਿਹੜਾ ਗ੍ਰਿਫਤਾਰ ਕੀਤਾ ਉਹਨਾਂ ਨੇ ਕੋਈ ਦੱਸਿਆ ਕੋਈ ਮਰਮਕਾਪ ਨਹੀਂ ਕੀ ਕਰਨਾ ਕੋਈ ਜਾਂ ਪਹਿਲਾਂ ਵੀ ਇਹ ਜਿਹੇ ਬੰਦੇ ਕੁੱਟ ਬਾਲ ਦੇ ਤੋਂ ਸ਼ਾਂਤ ਰਹੇ ਜਾਂ ਪਹਿਲੀ ਕੰਮ ਕੀਤਾ ਇਹਨਾਂ ਨੇ ਨਹੀਂ ਕਾਰਨ ਇਹ ਉਹੀ ਦਾਦੇ ਸੀਗੇ ਕਿ ਹਾਂਜੀ ਸਾਡੀ ਵੀ ਉਹਦੇ ਬੇਟੇ ਦੀ ਮੇਰੀ ਵਾਈਫ ਨੂੰ ਭਜਾ ਕੇ ਲੈ ਗਿਆ ਉਹਦੇ ਪਿੱਛੇ ਇਹਨਾਂ ਨੇ ਜੋਰ ਛਾ ਕੇ ਐਕਟ ਕਰਦੇ ਹੋਏ ਉਹਨੂੰ ਕੁੱਟਿਆ ਏ ਉਦੇਖ ਲਾਫ ਦਾ ਜਦੋਂ ਇਹ ਉਹਨਾਂ ਨੂੰ ਪੁੱਛ ਕੇ ਹੁਣ ਉਹਨਾਂ ਦਾ ਰਿਮਾਂਡ ਲਵਾਂਗੇ ਜੇ ਕੋਈ ਹੋਰ ਗੱਲ ਵੀ ਸਾਹਮਣੇ ਆਉਂਦੀ ਹੈ ਤਾਂ ਜ਼ਰੂਰ ਦੱਸਣੀ ਹੈ